ਲਓ ਬਈ, ਕੱਲ ਸੰਡੇ ਸੀਗਾ, ਪਰਸੋਂ ਸਮਾਨ ਦੇਖਣ ਗਏ ਸੀਗੇ, ਫਿਰ ਟਾਈਮ ਹੀ ਨਹੀਂ ਮਿਲਿਆ ਵਲੌਗ ਬਣਾਉਣ ਦਾ। ਬਾਕੀ ਮਨ ਜਾ ਵੀ ਨਹੀਂ ਕਰ ਰਿਹਾ ਸੀਗਾ। ਤੇ ਉਹ ਆਉਂਦਾ ਜੁਝਾਰ, ਆਜੋ ਚੱਲੀਏ ਦੁਕਾਨ ਤੇ। ਜੁਝਾਰ ਦੇ ਜੂੜਾ ਕਰਤਾ ਆਪਾਂ। ਜੁਝਾਰ ਸਿੰਘ ਜੀ ਆਜੋ। ਆਪਣੇ ਵੀ ਅੱਜ ਮੀਂਹ ਪਈ ਜਾਂਦਾ ਸੀ ਸਵੇਰ ਦਾ, ਥੋੜੇ ਹੀ ਸੀ ਪਰ ਜ਼ਿਆਦਾ ਨਹੀਂ ਸੀ। ਬੇਟਾ ਜੀ ਆਪਾਂ ਆਹ ਗੱਡੀ ਤੇ ਜਾਵਾਂਗੇ, ਆਪਦੀ ਗੱਡੀ ਤੁਸੀਂ ਬਾਅਦ ਚ ਲੈ ਆਇਓ, ਕੋਈ ਨਾ ਆਜੋ। ਚਲੋ ਫਿਰ ਆਜੋ, ਠੀਕ ਹੈ ਮੰਮਾ, ਬਾਏ। ਓਕੇ ਬਾਏ ਬਾਏ, ਅਸੀਂ ਜਾਂਦੇ ਹਾਂ, ਬਾਏ ਬਾਏ। ਲਓ ਬਈ, ਇਹ ਇਹ ਬਹੁਤ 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 ਸ਼ਰਾਰਤੀ ਬਣਦਾ ਜਾਂਦਾ ਦਿਨੋਂ ਦਿਨ, ਮੰਮੀ ਨੂੰ ਡਾਹ ਹੀ ਨਹੀਂ ਦਿੰਦਾ ਹੈਗਾ ਜੂੜੀ ਜੀ ਵਾਲਾ। Okay bye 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 bye.
ਤੂੰ ਕਿੱਥੇ ਭੱਜ ਜਾਂਦਾ? ਮੈਂ ਗੋਡਾ ਦੁਖਣ ਲਾ ਦਿੰਦਾ।
ਆਜੋ ਆਜੋ ਪੁੱਤ ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਸਾਰਾ ਕੁਝ ਦੇਖ ਆਏ ਸੀ ਨਾ, ਫਰਨੀਚਰ ਵਗੈਰਾ ਤਾਂ, ਬਟ ਦੁਕਾਨ ਤੇ ਜਾਣ ਦਾ, ਸਾਡਾ ਨਵੀਂ ਦੁਕਾਨ ਤੇ ਜਾਣ ਦਾ ਹਨਾ ਸੰਜੋਗ ਹੀ ਨਹੀਂ ਬਣ ਰਿਹਾ। ਇੱਕ ਤਾਂ ਪੰਜਾਬ ਦੇ ਹਾਲਾਤ ਹੀ ਇਦਾਂ ਦੇ ਹੋਏ ਪਏ ਆ ਹਨਾ, ਤੇ ਬਾਕੀ ਆਪਣੇ ਵੀ ਦੋ ਦਿਨ ਹੋ ਗਏ ਬਿਲਕੁਲ ਵੀ ਬਾਰਿਸ਼ ਜਿਹੜੀ ਹੈਗੀ ਆ ਰੁਕ ਨਹੀਂ ਰਹੀ। ਤੇ ਸਾਡੇ ਵੀ ਜਿਹੜਾ ਹੈਗਾ ਗਾ ਸਰਕਾਰ ਵੱਲੋਂ ਨੋਟਿਸ ਆ ਗਿਆ, ਕਿਉਂਕਿ ਸਾਡੇ ਆਸੇ-ਪਾਸੇ ਜਿਹੜੀਆਂ ਹੈਗੀਆਂ ਨਹਿਰਾਂ ਹੈ ਤੇ ਉੱਥੇ ਜਿਹੜਾ ਅੱਗੋਂ ਕਹਿੰਦੇ ਪਾਣੀ ਦਾ ਵਹਾਅ ਗਾ ਜਿਹੜਾ ਉਹ ਜ਼ਿਆਦਾ ਹੋ ਸਕਦਾ ਗਾ, ਤਾਂ ਆਪਣਾ ਆਪਣਾ ਖਿਆਲ ਰੱਖਣ ਵਾਸਤੇ ਕਿਹਾ ਹਨਾ। ਬਾਕੀ ਵਾਹਿਗੁਰੂ ਪ੍ਰਮਾਤਮਾ ਜਿਹਨੇ ਦੇਖੋ ਧਰਤੀ ਤੇ ਭੇਜਿਆ ਹਨਾ, ਉਹ ਰੱਖੂਗਾ ਵੀ ਜ਼ਰੂਰ। ਹਾਲਾਤ ਆ ਜਿਹੜੇ ਇਹ ਚੰਗੇ ਮਾੜੇ ਆਉਂਦੇ ਰਹਿੰਦੇ ਆ, ਬਸ ਇਹਦੇ ਨਾਲ ਨਿਪਟਣ ਦੀ ਹਿੰਮਤ ਹੋਣੀ ਚਾਹੀਦੀ ਹੈ ਆਪਣੇ ਕੋਲੇ ਤੇ ਆਪਣੇ ਵੀਰਾਂ ਭਰਾਵਾਂ ਦਾ ਸਾਥ ਹੋਣਾ ਚਾਹੀਦਾ। ਬਾਕੀ ਪੰਜਾਬ ਇਕਜੁੱਟ ਹੈਗਾ ਗਾ, ਤਾਂ ਵਾਹਿਗੁਰੂ ਮਿਹਰ ਕਰੂ। ਅੱਜ ਵੀ ਇੱਥੇ ਸਾਡੇ ਪੂਰਾ ਮੀਂਹ ਪਈ ਜਾਂਦਾ, ਬੱਸਾਂ ਦਾ ਵੀ ਪ੍ਰੋਬਲਮ ਹੋਈ ਪਈ ਆ। ਹੁਣ ਆਪਾਂ ਬੇਅੰਤ ਨੂੰ ਛੱਡ ਕੇ ਆਉਣੇ ਆ ਤੇ ਵਾਹਿਗੁਰੂ ਮਿਹਰ ਕਰੇ ਕੱਲ੍ਹ ਨੂੰ। ਵੈਸੇ ਤਾਂ ਜਿੱਦਣ ਦਾ ਸਟਾਰਟ ਹੋਇਆ ਸੇਵਾ ਜਾਰੀ ਆ, ਠੀਕ ਆ, ਸੇਵਾ ਚੱਲ ਰਹੀ ਆ, ਘਰੇ ਬੈਠਿਆਂ ਤੋਂ ਜਿੰਨਾ ਹੁੰਦਾ ਗਾ ਉਨਾ ਕਰ ਰਹੇ ਆ, ਠੀਕ ਹੈ। ਤੇ ਬਾਕੀ ਦੇਖਦੇ ਆ ਵੀ ਵਾਹਿਗੁਰੂ ਨੇ ਸੰਜੋਗ ਬਣਾਇਆ ਤਾਂ ਉੱਥੋਂ ਤੱਕ ਪਹੁੰਚਣ ਦੀ ਵੀ ਕੋਸ਼ਿਸ਼ ਕਰਾਂਗੇ। ਮੈਂ ਥੋੜ੍ਹਾ ਜਿਹਾ ਇੱਦਾਂ ਸੀਗਾ ਵੀ ਜੁਝਾਰ ਕਰਕੇ ਹੋ ਜਾਂਦਾ ਗਾ, ਬਟ ਰਿੱਕੀ ਜ਼ਰੂਰ ਜਾਣਗੇ, ਪਹੁੰਚਣ ਦੀ ਕੋਸ਼ਿਸ਼ ਕਰਨਗੇ ਕੱਲ੍ਹ ਜਾਂ ਪਰਸੋਂ, ਠੀਕ ਆ। ਤਾਂ ਤੁਹਾਨੂੰ ਫਿਰ ਉਸ ਮੌਕੇ ਤੇ ਦੱਸਾਂਗੇ ਵੀ ਕੀ ਹਾਲਾਤ ਨੇ, ਕਿੱਦਾਂ ਨੇ। ਬਾਕੀ ਸਾਰੇ ਜਣੇ ਆਪਣਾ ਖਿਆਲ ਰੱਖਿਓ ਬਈ। ਲਓ ਵੀ ਦੋ ਦਸੰਬਰ ਆ, ਕੱਲ੍ਹ ਦਾ ਮੀਂਹ ਪਈ ਜਾਂਦਾ, ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਤੁਸੀਂ ਦੇਖੋ ਪੂਰਾ ਮੀਂਹ ਪਈ ਜਾਂਦਾ ਫੁੱਲ।
ਦੇਖ ਕੇ ਵੀ ਯਾਰ ਰੋਣਾ ਆਉਂਦਾ ਵਾ। ਪਤਾ ਕੀ ਆ, ਆਪਣੇ ਤਾਂ ਚਲੋ ਕੋਈ ਨੁਕਸਾਨ ਨਹੀਂ ਹੋਇਆ ਇੱਥੇ, ਹਨਾ, ਸਾਰੇ ਘਰ ਠੀਕ ਆ, ਘਰਾਂ 'ਚ ਲੋਕ ਵੀ ਸਹੀ ਨੇ, ਪਿੰਡ ਵੀ ਸਹੀ ਆ, ਹਨਾ। ਪਰ ਜਦੋਂ ਆਹ ਮੀਂਹ ਜਿਹੜਾ, ਜਿਹੜੇ ਲੋਕ ਬੇਘਰ ਹੋਏ ਪਏ ਆ ਵਿਚਾਰੇ, ਉਹਨਾਂ ਲਈ ਬਹੁਤ ਟਫ ਸਿਚੁਏਸ਼ਨ। ਆਪਣਾ ਸਾਰੇ ਪੰਜਾਬੀ ਵੀਰਾਂ ਦਾ ਹਨਾ ਪੂਰਾ ਯੋਗਦਾਨ ਆ ਵੀ ਸਭ ਤੋਂ ਜਲਦੀ ਤੋਂ ਜਲਦੀ ਸਾਰੀਆਂ ਚੀਜ਼ਾਂ ਸਹੀ ਹੋਣ। ਤੇ ਕਾਫੀ ਸੋਸ਼ਲ ਮੀਡੀਆ 'ਤੇ ਦੇਖੋ ਅਫਵਾਹਾਂ ਵੀ ਆਉਂਦੀਆਂ ਨੇ ਬਈ, ਉਹ ਅਫਵਾਹਾਂ ਤੋਂ ਬਚ ਕੇ ਰਹੋ, ਠੀਕ ਹੈ। ਤਾਂ ਜਿੰਨੇ ਵੀ ਜਾਣੇ ਉਸ ਏਰੀਏ ਦੇ ਵਿੱਚ ਹੈਗੇ ਆ, ਇੱਕ ਵਾਰੀ ਉਹਨਾਂ ਤੋਂ ਜ਼ਰੂਰ ਪਤਾ ਕਰ ਲਿਓ ਵੀ ਉਹ ਚੀਜ਼ ਸੱਚ ਆ ਜਾਂ ਝੂਠ ਆ। ਤੇ ਬਾਕੀ ਜਿੰਨੀਆਂ ਵੀ ਆਪਣੇ ਪੰਜਾਬੀ ਵੀਰ ਮਦਦ ਕਰ ਰਹੇ ਆ, ਠੀਕ ਆ, ਆਪਣਾ ਹੀ ਫਰਜ਼ ਬਣਦਾ ਆਪਾਂ ਉਹਨਾਂ ਦੀ ਮਦਦ ਕਰੀਏ, ਜਿੰਨਾ ਕੁ ਹੋ ਸਕਦਾ ਜੀ ਤੋਂ ਉਨੀ ਜ਼ਰੂਰ ਕਰਿਓ, ਠੀਕ ਹੈ। ਚਾਹੇ ਆਪਾਂ ਘਰੇ ਬੈਠੇ ਹਾਂ, ਆਪਾਂ ਉੱਥੇ ਨਹੀਂ ਜਾ ਸਕਦੇ, ਬਟ ਬਟ ਆਪਾਂ ਆਪਦੇ ਘਰੇ ਬੈਠ ਕੇ ਉਹਨਾਂ ਲਈ ਅਰਦਾਸ ਕਰ ਸਕਦੇ ਹਾਂ। ਤੇ ਜਿਹੜੇ ਆਪਣੇ ਸਾਥੀ ਨਾਲ ਗਏ ਨੇ, ਠੀਕ ਆ, ਆਪਾਂ ਆਪਦਾ ਦਸਵੰਧ ਉਹਨਾਂ ਨਾਲ ਉਹਨਾਂ ਨੂੰ ਦੇ ਸਕਦੇ ਹਾਂ, ਠੀਕ ਹੈ, ਤੇ ਸੇਵਾ ਦੇ ਵਿੱਚ ਪਾ ਸਕਦੇ ਹਾਂ ਆਪਾਂ ਆਪਣਾ ਦਸਵੰਧ, ਤਾਂ ਜੋ ਆਪਣੀ ਵੀ ਕਿਰਤ ਕਮਾਈ ਦੇ ਵਿੱਚੋਂ ਜੇ ਆਪਾਂ ਹੈਲਪ ਕਰ ਸਕਦੇ ਹਾਂ। ਅੱਜ ਦੀ ਘੜੀ ਆਪਣੇ 'ਤੇ ਕੋਈ ਮੁਸੀਬਤ ਨਹੀਂ, ਆਪਾਂ ਠੀਕ ਆ ਇੱਥੇ ਆਪਦੇ ਘਰੇ, ਤਾਂ ਜਿਨ੍ਹਾਂ 'ਤੇ ਮੁਸੀਬਤ ਆ ਆਪਾਂ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਹੌਸਲਾ ਦਈਏ। ਲਓ ਵੀ ਰਿੱਕੀ ਬੈਠ ਗਏ ਗੱਡੀ ਦੇ ਵਿੱਚ। ਗੱਡੀ ਮੋੜ ਕੇ ਕਹਿੰਦੇ ਅੰਦਰ ਲਾ ਲੈਂਦੇ ਹਾਂ ਕਿਉਂਕਿ ਬਾਹਰ ਬਾਹਲਾ ਪਾਣੀ ਆ, ਫਿਰ ਇੱਥੇ ਅੰਦਰ ਲਾ ਲਾਂਗੇ, ਇੱਥੇ ਬੈਠ ਜੂਗਾ ਜੁਝਾਰ ਵੀ ਮੈਂ ਵੀ। ਜੁਝਾਰ ਉੱਧਰ ਪੰਗੇ ਲਈ ਜਾਂਦਾ ਗਾ ਸਾਈਕਲ ਨਾਲ, ਆ ਦੇ ਤਿਆਰ ਹੋ ਕੇ ਪਟਕੀ ਬੰਨ੍ਹ ਕੇ ਪੰਗੇ ਸਾਈਕਲ ਨਾਲ ਲਈ ਜਾਂਦਾ। ਆਪਾਂ ਵੀ ਗਾਈਜ਼ ਰੈਡੀ ਹੋ ਗਏ ਕੰਮ ਤੇ ਜਾਣ ਵਾਸਤੇ। ਕੁੜੀਆਂ ਤਾਂ ਅੱਜ ਸ਼ਾਇਦ ਹੀ ਆਉਣ ਕਿਉਂਕਿ ਮੀਂਹ ਬਾਹਲਾ ਗਾ, ਪਰ ਸਾਨੂੰ ਆਏਂ ਆ ਵੀ ਅਸੀਂ ਚੱਲ ਜਾਈਏ, ਦੇਖ ਲਈਏ ਹਾਲਾਤ ਕੀ ਨੇ, ਹਨਾ, ਪਾਣੀ ਤਾਂ ਨਹੀਂ ਜ਼ਿਆਦਾ ਆਉਂਦਾ। ਬਾਕੀ ਜਿੰਨਾ ਵੀ ਕੰਮ ਪੈਂਡਿੰਗ ਰਹਿੰਦਾ ਉਹ ਵੀ ਕੰਪਲੀਟ ਕਰਨਾ ਹੈ। ਓਏ ਇੰਨਾ ਪਾਣੀ ਹੱਦ ਤੋਂ ਜ਼ਿਆਦਾ, ਹਨਾ, ਪਿੰਡਾਂ ਦੇ ਪਿੰਡ ਰੁੜ ਗਏ। ਵਾਹਿਗੁਰੂ ਹਿੰਮਤ ਬਖਸ਼ੇ, ਪਰਮਾਤਮਾ ਮਿਹਰ ਕਰੇ, ਜਲਦੀ ਤੋਂ ਜਲਦੀ ਇਹ ਸਾਰਾ ਕੁਝ ਸਹੀ ਹੋਵੇ ਤੇ ਆਪਾਂ ਮੁੜ ਜਿਨ੍ਹਾਂ ਦੇ ਵੀ ਘਰ ਢਹਿ ਗਏ, ਠੀਕ ਆ, ਬੇਘਰ ਹੋਏ ਲੋਕ, ਸਾਰਿਆਂ ਨੂੰ ਆਪਾਂ ਰਲ ਮਿਲ ਕੇ ਘਰ ਬਣਾ ਕੇ ਦਈਏ ਤੇ ਹੌਸਲਾ ਦਈਏ।
ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ। ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌਂ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ।
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਝ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਉਹ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜਾ।
ਲਓ ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ।
ਯੈਸ ਬੀ
ਠੀਕ ਹੈ, ਹੁਣ ਰਿੱਕੀ ਕਰਨਗੇ ਓਪਨ ਸ਼ਾਪ।
ਕਰਦੇ ਓਪਨ।
ਯਾਰ ਤੇ ਮੈਂ ਇੰਨੀ ਗੱਡੀ 'ਚ ਬੈਠੀ ਯਾਰ ਦੀ ਇੱਕ ਨਵੀਂ ਕਿਹੜ ਲੈ ਕੇ ਆਈਆਂ ਨੇ। ਹਾਂਜੀ ਬਾਈ, ਤੇ ਮੀਂਹ ਕੰਟਰੋਲ ਦੇ ਵਿੱਚ ਆ, ਪਰ ਕੁੜੀਆਂ ਜਿਹੜੇ ਪਿੰਡਾਂ ਤੋਂ ਆਉਂਦੀਆਂ ਵਿਚਾਰੀਆਂ, ਉੱਥੇ ਕਹਿੰਦੇ ਵੀ ਇੱਕ ਇੱਕ ਫੁੱਟ ਪਾਣੀ ਦੀਦੀ ਖੜਾ ਹੋ ਜਾਂਦਾ ਗਾ, ਕਿਉਂਕਿ ਨੀਵੀਆਂ ਨੇ ਨਾ ਗਲੀਆਂ ਸੜਕਾਂ ਤੇ, ਫਿਰ ਬੱਸਾਂ ਵੀ ਨਹੀਂ ਆ ਰਹੀਆਂ। ਜਿਹੜੀਆਂ ਕੁੜੀਆਂ ਵਿਚਾਰੀਆਂ ਆਟੋ ਤੇ ਆਉਂਦੀਆਂ ਨੇ ਰਿੱਕੀ, ਆਟੋ ਵਾਲੇ ਜਵਾਬ ਦੇ ਵੀ ਉਹ ਆ ਨਹੀਂ ਸਕਦੇ ਹੈਗੇ। ਤੇ ਬਾਕੀ ਬਈ ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਹਨਾ ਵੀ ਤੁਸੀਂ ਦੀਦੀ ਹੈਲਪ ਕਰ ਰਹੇ ਹੋਗੇ ਹਨਾ, ਮਦਦ ਕਰ ਰਹੇ ਹੋ। ਰਿੱਕੀ ਬਾਹਰੋਂ ਵੀ ਕੁੜੀਆਂ ਦੇ ਮੈਸੇਜ ਆਏ ਸੀਗੇ, ਤਾਂ ਇੱਕ ਵਾਰੀ ਤਾਂ ਬਈ ਮੈਂ ਉਹਨਾਂ ਨੂੰ ਜਵਾਬ ਦੇਤਾ ਵੀ ਕਿਉਂਕਿ ਸਾਡੀ ਗੱਲ ਹੋਈ ਸੀਗੀ, ਹਲੇ ਉੱਥੇ ਰਾਸ਼ਨ ਪੂਰਾ ਗਾ, ਜਿੰਨੀ ਕੁ ਸਾਡੇ ਤੋਂ ਮਦਦ ਹੋਈ ਆ ਹਨਾ, ਤੁਹਾਡੇ ਤੋਂ ਵੀ ਜਿੰਨੀ ਕੁ ਹੁੰਦੀ ਆ, ਪੰਜ ਸੌ ਰੁਪਿਆ, ਹਜ਼ਾਰ, ਕਿਸ ਤੋਂ ਪੰਜ ਸੌ, ਕਿਸ ਤੋਂ ਪੰਜ ਹਜ਼ਾਰ, ਦਸ ਹਜ਼ਾਰ, ਜਿੰਨੀ ਤੁਸੀਂ ਜਿੰਨਾ ਕੁ ਤੁਸੀਂ ਕਰ ਸਕਦੇ ਹੋ।
ਜਿਹੜੀਆਂ ਉੱਥੇ ਸੁਸਾਇਟੀਆਂ ਕੰਮ ਕਰ ਰਹੀਆਂ ਨੇ, ਐਨ ਜੀ ਓ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਦੇ ਸਕਦੇ ਹੋ, ਉਹਨਾਂ ਨਾਲ ਕਨੈਕਟ ਕਰਕੇ ਉਹਨਾਂ ਨੂੰ ਦੇ ਦਿਓ।
ਜਿਹੜੇ ਉੱਥੇ ਐਨ ਜੀ ਓ ਕੰਮ ਕਰ ਰਹੇ ਉਹਨਾਂ ਨਾਲ, ਜਿਵੇਂ ਪਾਲ ਸਿੰਘ ਖਰੋੜ ਵੀਰੇ ਵਰਗੇ ਹੋ ਗਏ, ਹੋਰ ਕਾਫੀ ਜਾਣੇ ਹੋ ਗਏ, ਠੀਕ ਆ, ਮਨਜੋਤ ਵੀਰਾ ਹੋ ਗਿਆ।
ਮਨਜੋਤ ਵੀਰਾ ਹੋ ਗਿਆ।
ਜੁਝਾਰ ਸਿੰਘ ਜੀ ਚੁੱਪ ਕਰ ਜਾਓ, ਇਕੱਲੇ ਹੀ ਰੌਲਾ ਪਾਉਣ ਲੱਗਿਆ ਵਾ।
ਹੋਰ
ਤੇ ਅਨਮੋਲ ਕਵਾਤਰਾ ਵੀਰੇ ਵਰਗੇ ਹੋ ਗਏ, ਠੀਕ ਹੈ। ਬਾਕੀ ਚਲੋ ਇਹ ਤਾਂ ਐਨ ਜੀ ਓ ਹੋ ਗਿਆ, ਜਿਹੜੇ ਮੁੰਡੇ ਹਨਾ ਆਪਦਾ ਇਕੱਠਾ ਕਰਕੇ ਰਾਸ਼ਨ ਲੈ ਕੇ ਜਾਂਦੇ, ਚਲੋ ਉਹ ਉਹਨਾਂ ਦੀ ਹੱਲਾਸ਼ੇਰੀ, ਉਹਨਾਂ ਦਾ ਹੀ ਹਿੰਮਤ ਆ।
ਪਿੰਡ ਪਿੰਡ ਤੁਹਾਡੇ ਪਿੰਡ ਚੋਂ ਵੀ ਜਾਂਦੇ ਹੋਣਗੇ ਲੋਕ।
ਪਿੰਡਾਂ ਦੇ ਵਿੱਚੋਂ ਵੀ ਸਾਰੇ ਜਾਂਦੇ ਆ, ਠੀਕ ਆ, ਉਹਨਾਂ ਲਈ ਤਾਂ ਬਈ ਸਲੂਟ ਆ। ਮੈਂ ਕਹਿੰਦੀ ਆ ਵੀ ਜਿਹੜੀ ਚੀਜ਼ ਨੂੰ ਆਪਾਂ ਜਿੰਨਾ ਮੁੰਡਿਆਂ ਨੂੰ ਆਪਾਂ ਮੰਡੀਰ ਦਾ ਰੂਪ ਦੇ ਦਿੰਦੇ ਹੁੰਦੇ ਆ ਨਾ, ਵੀ ਐਂ ਫਿਰਦੇ ਆ ਤੁਰੇ, ਪਰ ਅੱਜ ਦੀ ਘੜੀ ਦੇ ਵਿੱਚ ਸਭ ਤੋਂ ਵੱਧ ਮੂਹਰੇ ਰਿੱਕੀ ਉਹੀ ਨੇ।
ਹੂੰ
ਇਨਫਲੂਐਂਸਰਾਂ ਨੂੰ ਜਮਾਂ ਸਾਈਡ ਤੇ ਕੱਢ ਦੋ, ਅਸੀਂ ਅਸੀਂ ਮਦਦ ਕਰ ਸਕਦੇ ਹਾਂ, ਸਿਰਫ ਪੈਸੇ ਦੇ ਕੇ ਕਰ ਲਾਂਗੇ, ਠੀਕ ਆ, ਕਿਸੇ ਦੇ ਹੱਥ ਰਾਸ਼ਨ ਭੇਜ ਦਾਂਗੇ, ਪਰ ਉੱਥੇ ਉਹਨੇ ਉਹਨੇ ਡੂੰਘੇ ਪਾਣੀ ਦੇ ਵਿੱਚ ਜਾ ਕੇ ਲੋਕਾਂ ਦੀ ਹੈਲਪ ਕਰਨਾ, ਠੀਕ ਆ, ਜਿੱਥੇ ਤੁਸੀਂ ਐਂ ਮੰਨ ਲਓ ਵੀ ਕਿੰਨੇ ਜਣੇ ਲੋਕ ਤਾਂ ਬਿਮਾਰ ਵੀ ਹੋ ਰਹੇ ਆ ਹਨਾ, ਕਿੰਨੇ ਮੁੰਡੇ ਕਹਿ ਰਹੇ ਆ ਵੀ ਮੇਰੀ ਸਿਹਤ ਖਰਾਬ ਹੋ ਗਈ, ਉੱਥੇ ਜਾ ਕੇ ਸੇਵਾ ਕਰਨੀ ਉਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ।
ਹੂੰ ਹੂੰ ਹੂੰ।
ਤੇ ਉਹ ਮੈਂ ਮੇਰੇ ਦਿਲੋਂ, ਮੈਂ ਸੱਚੀ ਕਹਿੰਦੀ ਆ ਵੀ ਦਿਲੋਂ ਰਿਸਪੈਕਟ ਆ। ਬਾਕੀ ਹੋਰ ਵੀ ਜਿੰਨੇ ਇਨਫਲੂਐਂਸਰ ਵੀ ਜਾ ਰਹੇ ਨੇ ਬਾਈ ਹਨਾ, ਜਿਹੜੇ ਉੱਥੇ ਪਹੁੰਚ ਰਹੇ ਨੇ, ਜਾ ਕੇ ਸੇਵਾ ਕਰਕੇ ਆਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਠੀਕ ਆ। ਕਈ ਵਾਰ ਕਿ ਉਹਨਾਂ ਨੂੰ ਮਾੜੇ ਕਮੈਂਟ ਵੀ, ਜਿਵੇਂ ਹੁਣ ਮੈਨੂੰ ਕਿੰਨਿਆਂ ਨੇ ਕਮੈਂਟ ਕਰਤਾ ਵੀ ਤੁਸੀਂ ਗਏ ਨਹੀਂ ਜਾਂ ਤੁਸੀਂ ਜਾਣਾਗਾ, ਤੁਸੀਂ ਕੋਈ ਵੀਡੀਓ ਨਹੀਂ ਪਾ ਰਹੇ।
ਜੁਝਾਰ ਦਾ ਵੀ ਦੇਖੋ।
ਮੇਰਾ ਥੋੜ੍ਹਾ ਜਿਹਾ ਜੁਝਾਰ ਕਰਕੇ ਔਖਾ ਹੋ ਜਾਂਦਾ, ਕਿਉਂਕਿ ਸਾਡੇ ਘਰੇ ਵੀ ਇਹਦਾ ਸਿਸਟਮ ਥੋੜ੍ਹਾ ਜਿਹਾ ਸੈੱਟ ਨਹੀਂ ਆਉਂਦਾ, ਇਹ ਮੰਮੀ ਡੈਡੀ ਵਰਗਿਆਂ ਤੋਂ ਸੈੱਟ ਨਹੀਂ ਹੁੰਦਾ। ਚੱਕਰ ਇਹ ਆ, ਹੋਰ ਕਿਸੇ ਕੋਲੇ ਜਾਂਦਾ ਨਹੀਂ ਹੈਗਾ।
ਜੇ ਪ੍ਰਮਾਤਮਾ ਨੇ ਚਾਹਿਆ, ਠੀਕ ਆ, ਤਾਂ ਜ਼ਰੂਰ ਅਸੀਂ ਸੋਚਿਆਗਾ ਵੀ ਚਲੋ ਹੁਣ ਤਾਂ ਰਾਸ਼ਨ ਪਾਣੀ ਉੱਥੇ ਪੂਰਾ ਗਾ, ਠੀਕ ਆ। ਜਦੋਂ ਪਾਣੀ ਨੂੰ ਠੱਲ ਪੈ ਗਈ, ਥੋੜ੍ਹਾ ਜਿਹਾ ਕੁਝ ਸਹੀ ਹੋਇਆ, ਤਾਂ ਉੱਥੇ ਬਹੁਤ ਜ਼ਰੂਰਤ ਪੈਣੀ ਆ, ਬਹੁਤ ਮਦਦ ਦੀ ਲੋੜ ਪੈਣੀ ਆ। ਤਾਂ ਜਿੰਨੀਆਂ ਵੀ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ, ਮੈਂ ਉਹਨਾਂ ਨੂੰ ਇਹੀ ਕਿਹਾ ਵੀ ਬਈ ਤੁਹਾਨੂੰ ਜ਼ਰੂਰ ਦੱਸਾਂਗੇ, ਠੀਕ ਆ, ਜਦੋਂ ਲੋੜ ਹੋਈ। ਫਿਲਹਾਲ ਸਾਡੀ ਉੱਥੇ ਗੱਲ ਹੋਈ ਸੀਗੀ, ਰਾਸ਼ਨ ਜਿਹੜਾ ਹੈਗਾ ਗਾ ਉਹ ਪ੍ਰੋਪਰ ਹੈਗਾ ਗਾ, ਠੀਕ ਆ, ਵੱਧ ਹੀ ਮਤਲਬ ਤਿੰਨ ਤਿੰਨ ਚਾਰ ਚਾਰ ਦਿਨਾਂ ਦਾ ਘਰਾਂ ਦੇ ਵਿੱਚ ਰਾਸ਼ਨ ਹੈਗਾ ਗਾ। ਤੇ ਬਾਕੀ ਜਿੱਥੋਂ ਤੱਕ ਹਾਲੇ ਤੱਕ ਲੋਕ ਨਹੀਂ ਪਹੁੰਚੇ ਸੀ ਮਦਦ ਕਰਨ ਵਾਸਤੇ, ਉੱਥੋਂ ਤੱਕ ਵੀ ਜਾ ਰਹੇ ਆ, ਠੀਕ ਹੈ। ਤੇ ਮੇਨ ਤਾਂ ਬਈ ਆਪਣਾ ਹੌਸਲਾ ਗਾ। ਦੇਖੋ ਜਿਹੜੀ ਚੀਜ਼ ਹੋਣੀ ਸੀ ਉਹ ਤਾਂ ਹੋ ਗਈ, ਹੁਣ ਤਾਂ ਆਪਣੀ ਹਿੰਮਤ ਆ ਵੀ ਆਪਾਂ ਇਕਜੁੱਟ ਹੋ ਕੇ ਹਰ ਵਾਰ ਜਿਵੇਂ ਆਪਾਂ, ਠੀਕ ਆ, ਜਿੰਨੀਆਂ ਵੀ ਮੁਸੀਬਤਾਂ ਆਉਂਦੀਆਂ ਨੇ ਉਹਨਾਂ ਦਾ ਸਾਹਮਣਾ ਕਰਦੇ ਹਾਂ, ਤਾਂ ਇਸ ਵਾਰ ਵੀ ਆਪਾਂ ਡਟ ਕੇ ਸਾਰੇ ਪੰਜਾਬੀਆਂ ਨੇ ਸਾਹਮਣਾ ਕਰਨਾ ਗਾ। ਤੇ ਬਾਕੀ ਆਪਾਂ ਆਪਦੇ ਘਰੇ ਆ, ਜਿਹੜੇ ਵੀ ਲੋਕ ਸੁਰੱਖਿਅਤ ਨੇ, ਠੀਕ ਆ, ਆਪਾਂ ਅਰਦਾਸ ਕਰ ਸਕਦੇ ਹਾਂ ਉਹਨਾਂ ਲੋਕਾਂ ਦੇ ਲਈ ਵੀ ਵਾਹਿਗੁਰੂ ਉਹਨਾਂ ਨੂੰ ਹਿੰਮਤ ਬਖਸ਼ੇ, ਠੀਕ ਹੈ, ਤੇ ਜਲਦੀ ਤੋਂ ਜਲਦੀ ਇਹ ਸਮਾਂ ਠੀਕ ਹੋਵੇ ਤੇ ਆਪਾਂ ਸਾਰੇ ਇਕਜੁੱਟ ਹੋ ਗਏ। ਜਿਹੜਾ ਜਿਹੜੇ ਭਰਾਵਾਂ ਦਾ ਘਰ ਨਹੀਂ ਹੈਗਾ, ਠੀਕ ਆ, ਜਿਨ੍ਹਾਂ ਦਾ ਬਹੁਤ ਨੁਕਸਾਨ ਹੋ ਗਿਆ, ਜਿੰਨਾ ਸਭ ਤੋਂ ਹੋ ਸਕਿਆ ਉਨੀ ਆਪਾਂ ਜ਼ਰੂਰ ਮਦਦ ਕਰਾਂਗੇ। ਤੇ ਮੈਂ ਸੋਸ਼ਲ ਮੀਡੀਆ ਤੇ ਕੁਝ ਤਾਂ ਨਹੀਂ ਸ਼ੇਅਰ ਕਰ ਰਹੀ ਵੀ ਹਾਂ ਅਸੀਂ ਕਿਵੇਂ ਮਦਦ ਕਰ ਰਹੇ ਹਾਂ ਜਾਂ ਕਿਵੇਂ ਕਰਵਾ ਰਹੇ ਹਾਂ, ਠੀਕ ਹੈ। ਉਹ ਥੋੜ੍ਹਾ ਜਿਹਾ ਐਵੇਂ ਲੱਗਦਾ ਹੁੰਦਾ ਬਈ ਵੀ ਪਤਾ ਕੀ ਆ, ਕਮੈਂਟ ਨਾ ਦੋ ਤਰ੍ਹਾਂ ਦੇ ਲੋਕ ਆ ਬਈ, ਆਪਣੀ ਆਪਣੇ ਪੰਜਾਬੀ ਵੀ ਦੋ ਤਰ੍ਹਾਂ ਦੇ ਆ। ਵਿੱਚ ਲੋਕ ਕਹਿਣਗੇ ਬਹੁਤ ਵਧੀਆ ਜੀ, ਬਹੁਤ ਨੇਕੀ ਕਰ ਰਹੇ ਹੋ, ਵਧੀਆ ਚੀਜ਼ ਕਰ ਰਹੇ ਹੋ। ਵਿੱਚ ਲੋਕਾਂ ਨੇ ਕਹਿਣਾ ਯਾਰ ਜਾਣ ਕੇ ਵਿਊ ਲੈਣ ਦੇ ਮਾਰੇ ਕਰ ਰਹੇ ਆ, ਹਨਾ, ਦਿਖਾ ਰਹੇ ਆ ਵੀ ਹਾਂ ਅਸੀਂ ਕਰ ਰਹੇ ਆ। ਜਿੰਨੇ ਵੀ ਭੈਣ ਭਰਾ ਉੱਥੇ ਮਦਦ ਕਰ ਰਹੇ ਆ, ਉਹਨਾਂ ਦੇ ਕਮੈਂਟ ਪੜ੍ਹੇ ਆ ਮੈਂ। ਰਿੱਕੀ, ਤੁਸੀਂ ਯਕੀਨ ਮੰਨੋਗੇ ਵੀ ਇੰਨੇ ਗੰਦੇ ਕਮੈਂਟ ਲੋਕ ਵੀ ਯਾਰ ਉਹ ਆਪਦਾ ਪਰਿਵਾਰ ਛੱਡ ਕੇ ਉੱਥੇ ਹੈਲਪ ਕਰਨ ਤਾਂ ਗਏ ਆ, ਉੱਥੇ ਵਿੱਚ ਗਏ ਨੇ ਉਹ ਉਹਨਾਂ ਦੀ ਮਦਦ ਕਰਨ ਵਾਸਤੇ। ਤਾਂ ਮੈਂ ਕਹਿੰਦੀ ਹਾਂ ਬਈ ਤੁਹਾਨੂੰ ਚਾਹੇ ਉਹ ਚੀਜ਼ ਚੰਗੀ ਲੱਗਦੀ ਹੈ, ਬੁਰੀ ਲੱਗਦੀ ਹੈ, ਜੇ ਤੁਹਾਨੂੰ ਤੁਸੀਂ ਚੰਗਾ ਨਹੀਂ ਬੋਲ ਸਕਦੇ ਤਾਂ ਪਲੀਜ਼ ਮਾੜਾ ਵੀ ਨਾ ਬੋਲੋ, ਲੱਤਾਂ ਨਾ ਖਿੱਚੋ। ਜੇ ਜਿਹੜੇ ਕਿਵੇਂ ਵੀ ਮਦਦ ਕਰ ਰਹੇ ਆ ਉਹਨਾਂ ਨੂੰ ਮਦਦ ਕਰਨ ਦਿਓ। ਫਿਲਹਾਲ ਇਹ ਚੀਜ਼ਾਂ ਜਿਹੜਾ ਇਹ ਚੀਜ਼ ਪਾਸੋਂ, ਠੀਕ ਆ, ਧਿਆਨ ਹਟਾ ਕੇ ਜੇ ਆਪਾਂ ਅਰਦਾਸ ਕਰੀਏ, ਠੀਕ ਹੈ, ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਵੀ ਸਾਰਾ ਕੁਝ ਜਲਦੀ ਠੀਕ ਹੋਵੇ ਤੇ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਆਪਣਾ ਇਲਾਕਾ ਹਜੇ ਸੁਰੱਖਿਅਤ ਆ, ਸਹੀ ਆ, ਠੀਕ ਹੈ, ਤੇ ਆਪਣੇ ਤੋਂ ਜਿੰਨੀ ਮਦਦ ਹੋ ਸਕੇ ਤੁਸੀਂ ਸਾਰੇ ਜਾਣੇ ਉਨੀ ਮਦਦ ਕਰੋ ਤਾਂ ਕਿ ਆਪਣੀ ਜਿਹੜੀ ਆਉਣ ਵਾਲੀ ਘੜੀ ਆ, ਆਉਣ ਵਾਲਾ ਸਮਾਂ, ਉਹ ਸਾਰਿਆਂ ਦਾ ਵਧੀਆ ਲੰਘ ਸਕੇ। ਬਸ ਇਹੀ ਕਹਿਣਾ ਸੀਗਾ ਬਾਈ, ਤੇ ਜਲਦੀ ਮਿਲਦੇ ਆ ਤੇ ਤੁਹਾਨੂੰ ਦੱਸੀ ਜਾਵਾਂਗੇ, ਠੀਕ ਹੈ। ਫਿਲਹਾਲ ਉੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ। ਮੇਰੀਆਂ ਭੈਣਾਂ ਨੂੰ ਮੈਂ ਮੈਸੇਜ ਵੀ ਕਰਤੇ ਸੀ, ਜਦੋਂ ਲੋੜ ਹੋਈ ਕਿਸੇ ਵੀ ਚੀਜ਼ ਦੀ ਤਾਂ ਆਪਾਂ ਜ਼ਰੂਰ ਪਹੁੰਚਾਂਗੇ, ਚਾਹੇ ਆਪ ਪਹੁੰਚੀਏ ਚਾਹੇ ਕਿਸੇ ਦੇ ਹੱਥ ਪਹੁੰਚਾਈਏ, ਠੀਕ ਹੈ। ਜੇ ਸਾਡੇ ਇਲਾਕੇ ਦੇ ਵਿੱਚ ਕਿਸੇ ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆਗਾ ਤਾਂ ਤੁਸੀਂ ਉਹ ਜ਼ਰੂਰ, ਜੇ ਕਿਸੇ ਦੀ ਅਪੀਲ ਅੱਗੇ ਤੱਕ ਨਹੀਂ ਜਾ ਰਹੀ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ, ਠੀਕ ਹੈ, ਤਾਂ ਜੋ ਅਸੀਂ ਕਿਸੇ ਦੀ ਮਦਦ ਕਰ ਸਕੀਏ ਤਾਂ ਜ਼ਰੂਰ ਕਰਾਂਗੇ। ਧੰਨਵਾਦ। ਸਹੀ ਹੈ, ਸਹੀ ਬੋਲਿਆ ਨਾ?
ਹਾਂਜੀ ਬਾਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਬਾਕੀ ਨੈਕਸਟ ਵਲੌਗ ਜਲਦੀ ਲੈ ਕੇ ਆਵਾਂਗੇ, ਠੀਕ ਆ। ਹੁਣ ਕਈ ਵਾਰ ਵਲੌਗ ਸਕਿਪ ਹੋ ਜਾਂਦਾ ਕਿਉਂਕਿ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਬਾਈ, ਹਨਾ, ਤਾਂ ਕਰਕੇ। ਤੇ ਬਾਕੀ ਹੁਣ ਇਹ ਨਹੀਂ ਪਤਾ ਕੱਲ੍ਹ ਨੂੰ ਮੌਸਮ ਸਹੀ ਰਹੇ, ਕਿਉਂਕਿ ਇੱਕ ਵਾਰੀ ਤਾਂ ਮੀਂਹ ਬਿਲਕੁਲ ਘੱਟ ਗਿਆ ਨਾ ਰਿੱਕੀ, ਜਮਾਂ ਹਟ ਗਿਆ ਮੀਂਹ। ਤੇ ਕੱਲ੍ਹ ਨੂੰ ਬੱਸਾਂ ਚੱਲਣ ਲੱਗ ਜਾਣ ਤੇ ਕੁੜੀਆਂ ਆ ਜਾਣ ਕੰਮ ਤੇ, ਕਿਉਂਕਿ ਉਹਨਾਂ ਬਿਨਾਂ ਜਮੀ ਰੌਣਕ ਹੀ ਨਹੀਂ ਹੈਗੀ, ਸੁੰਨੇ ਜਿਹੇ ਹੋਏ ਬੈਠੇ ਆ। ਘਰੇ ਇੱਦਾਂ ਸੀ, ਅਸੀਂ ਘਰੇ ਵੀ ਰੁਕ ਸਕਦੇ ਸੀ, ਪਰ ਜੁਝਾਰ ਨਾ ਘਰੇ ਜ਼ਿਆਦਾ ਤੰਗ ਕਰਦਾ, ਇਹ ਬਾਹਰ ਨੂੰ ਭੱਜਦਾ ਸੜਕ ਕੰਨੀ ਨੂੰ, ਫਿਰ ਇੱਥੇ ਟਿਕ ਕੇ ਬਹਿ ਜਾਂਦਾ, ਤਾਂ ਕਰਕੇ। ਚਲੋ ਚਾਹ ਬਣਾ ਲਈ ਸੀਗੀ ਆਪਾਂ, ਪੀ ਲਈਏ ਚਾਹ। ਚਾਹ ਪੀ ਕੇ ਫਿਰ ਆਪਾਂ ਕਰਦੇ ਹਾਂ ਹੋਰ ਕੰਮ। ਜਿੰਨੀ ਮੇਰੇ ਬਰੀ ਵਾਲੇ ਸੂਟ ਲੈ ਕੇ ਆ ਰਹੀ ਹਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਮੈਂ, ਵੀ ਕਿੱਦਾਂ ਦੀ ਤੁਸੀਂ ਆਪਦੀ ਬਰੀ ਤਿਆਰ ਕਰ ਸਕਦੇ ਹੋ ਦੋ ਹਜ਼ਾਰ ਪੱਚੀ, ਠੀਕ ਹੈ। ਤੇ ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.